ਕਹਿੰਦੇ ਨੇ ਕਰੋ ਯੋਗ ਤੇ ਰਹੋ ਨਿਰੋਗ। ਤੇ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਪ੍ਰਸਿੱਧ ਔਰ ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ ਔਰ ਮਾਤਾ ਸ਼ਕੁੰਤਲਾ ਦੇਵੀ ਜੀ, ਔਰ ਉਹਨਾਂ ਦੀ ਉਮਰ ਤਕਰੀਬਨ ਤਕਰੀਬਨ 86 ਸਾਲ ਹੋ ਚੁੱਕੀ ਹੈ ਔਰ ਯੋਗਾ ਜਿਹੜਾ ਹੈਗਾ ਉਹ ਕਠਿਨ ਤੋਂ ਕਠਿਨ ਕਰਦੇ ਨੇ।
ਮਤਲਬ ਮੋਟਾਪਾ ਹੀ ਬਹੁਤ। ਡਾਕਟਰਾਂ ਕੋਲ ਜਾਣਾ ਤੇ ਦਵਾਈ ਐਡੇ ਐਡੇ ਮਹਿੰਗੇ ਟੀਕੇ ਲਾਣੇ, ਤੇ ਮੈਂ ਆਖਣਾ ਕਿ ਟੀਕੇ ਵੀ ਐਡੇ ਐਡੇ ਮਹਿੰਗੇ ਲਵਾਉਂਦੀ ਹਾਂ ਤੇ ਮੇਰੇ ਗੋਡੇ ਜਿਹੜੇ ਨਾ ਸਾਥ ਨਹੀਂ ਦਿੰਦੇ, ਫੇਰ ਵੀ ਦਰਦ ਨਹੀਂ ਜਾਂਦੀ। ਉਹਨਾਂ ਆਖਣਾ ਕਿ ਇਹ ਉਮਰ ਮਾਤਾ ਇਸ ਤਰ੍ਹਾਂ ਲੰਘੇਗੀ। ਇਹ ਪ੍ਰੈਸ਼ਰ ਜਿਹੜਾ ਨਾ, ਇਹ ਦੇਵੋ ਅੱਖਾਂ ਦੇ ਨਜ਼ਰ ਜਿਹੜੀ ਹੈ ਨਾ, ਇਹ ਕਿਸੇ ਮੌਕੇ ਚਾਹ ਚੂਹ ਜਿਹੜੀ ਪੀਤੀ ਹੁੰਦੀ ਹੈ ਨਾ, ਜਿਹੜੀ ਰੋਟੀ ਖਾਧੀ ਹੁੰਦੀ ਹੈ, ਉਹ ਗੈਸ ਹੁੰਦੀ ਹੈ, ਅੱਖਾਂ ਅੱਗੇ ਆ ਜਾਂਦੀ ਹੈ। ਤੇ ਜਦੋਂ ਅਸੀਂ ਇਹ ਕਰਨੇ ਆ ਜਾਂ ਅਨੁਲੋਮ ਵਿਲੋਮ ਕਰਨੇ ਆ ਤੇ ਇਹਦੇ ਨਾਲ ਇਹ ਜਿਹੜਾ ਕਰਨੇ ਆ, ਇਹ ਹਲਕਾ ਹੋ ਜਾਂਦਾ ਤੇ ਐਂ ਅਗਲੇ ਦੀ ਸਰਵਾਈਕਲ ਜਿਹੜੀ ਠੀਕ ਤੇ ਦਿਮਾਗ ਸਾਰਾ ਹੌਲਾ ਹੋ ਜਾਂਦਾ ਹੈ। ਵਜ਼ਨ ਪਹਿਲਾਂ ਤੇ ਮੇਰਾ 120 ਕੁ ਕਿੱਲੋ ਹੈ ਸੀ। ਮੁੜ ਕੇ ਮੈਂ ਨਾ ਉਦੋਂ ਤਲਾਇਆ ਨਹੀਂ ਸੀ, ਉਂਝ ਅੰਦਾਜ਼ਾ ਮੇਰਾ ਇੰਨਾ ਹੈ ਸੀ ਕਿ ਜਦੋਂ ਮੈਂ ਠੀਕ ਹੋ ਗਈ ਹਾਂ ਨਾ, ਉਦੋਂ ਮੇਰਾ 80 ਤੇ 5 85 ਕਿੱਲੋ, ਮੈਂ ਮਤਲਬ ਬਿਲਕੁਲ ਠੀਕ ਤੰਦਰੁਸਤ, ਇੰਨਾ ਮੇਰਾ ਵਜ਼ਨ ਸੀ।
ਹਾਂਜੀ ਜੀ, ਨਮਸਕਾਰ।
ਨਮਸਕਾਰ, ਨਮਸਕਾਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹ ਤੁਸੀਂ ਕਰਦੇ ਜੇ, ਉਹ ਅਜੇ ਤੱਕ ਅਸੀਂ ਨਹੀਂ ਦੇਖਿਆ ਕਿ ਕੋਈ ਕਰਦਾ ਹੋਏਗਾ।
ਵੇਖੋ, ਮਹਾਰਾਜ ਦੀ ਦਇਆ ਹੈ, ਕਿਰਪਾ, ਇਹ ਕੋਸ਼ਟ ਕਰਨ ਵਾਲੀ ਹੈ ਬੇਟਾ। ਜਦੋਂ ਅਸੀਂ ਕੋਸ਼ਟ ਕਰਨੇ ਆ ਨਾ ਤੇ ਲਚਕ ਬਣ ਜਾਂਦੀ ਹੈ। ਮਸ ਜੇ ਅਸੀਂ ਮਾੜਾ ਮੋਟਾ 10-10 ਵਾਰੀ ਕਰ ਲਾਂਗੇ, ਉਹ ਨਹੀਂ ਕੁਛ ਫਾਇਦਾ। ਇਹ ਵੇ ਕਿ 50-50 ਵਾਰੀ, 100-100 ਵਾਰੀ ਆਸਨ ਕਰੇ, ਯੋਗ ਕਰੇ, ਕਪਾਲਭਾਤੀ ਕਰੇ, 10-10 ਮਿੰਟ, 20-20 ਮਿੰਟ, ਫਿਰ ਵਧਾਉਂਦੇ ਵਧਾਉਂਦੇ ਅੱਧਾ ਅੱਧਾ ਘੰਟੇ 'ਤੇ ਆਵੇ, ਫਿਰ ਉਹ ਜਿਹੜੀ ਲਚਕ ਬਣਦੀ ਹੈ ਸਰੀਰ 'ਚ।
ਮਾਤਾ ਜੀ, ਸਭ ਤੋਂ ਪਹਿਲੇ ਤੇ ਦੱਸੋ ਕਿ ਕਿਸ ਤਰ੍ਹਾਂ ਤੁਹਾਡਾ ਜਿਹੜਾ ਹੈਗਾ ਇੱਧਰ ਯੋਗਾ ਦੇ ਵਿੱਚ ਆਣਾ ਹੋਇਆ?
ਹਾਂਜੀ, ਮੈਂ ਨਾ ਬਿਮਾਰ ਰਹਿੰਦੀ ਹਾਂ ਬੇਟਾ ਬਹੁਤ, ਮਤਲਬ ਮੋਟਾਪਾ ਹੀ ਬਹੁਤ। ਡਾਕਟਰਾਂ ਕੋਲ ਜਾਣਾ ਤੇ ਦਵਾਈ ਐਡੇ ਐਡੇ ਮਹਿੰਗੇ ਟੀਕੇ ਲਾਣੇ, ਤੇ ਮੈਂ ਆਖਣਾ ਕਿ ਟੀਕੇ ਵੀ ਐਡੇ ਐਡੇ ਮਹਿੰਗੇ ਲਵਾਉਂਦੀ ਹਾਂ ਤੇ ਮੇਰੇ ਗੋਡੇ ਜਿਹੜੇ ਨਾ ਸਾਥ ਨਹੀਂ ਦਿੰਦੇ, ਫੇਰ ਵੀ ਦਰਦ ਨਹੀਂ ਜਾਂਦੀ। ਉਹਨਾਂ ਆਖਣਾ ਕਿ ਇਹ ਉਮਰ ਮਾਤਾ ਇਸ ਤਰ੍ਹਾਂ ਲੰਘੇਗੀ ਉਹ ਉਮਰ। ਤੇ ਫਿਰ ਮੈਂ ਸਗੋਂ ਹੋਰ ਪਰੇਸ਼ਾਨ, ਮੈਂ ਆਖਣਾ ਉਮਰ ਹੋਰ ਪਤਾ ਨਹੀਂ ਕਿੰਨੇ ਕੁ ਚਿਰ ਦੀ, ਤੇ ਇਸ ਤਰ੍ਹਾਂ ਪਰੇਸ਼ਾਨੀ ਨਾਲ ਜੀਵਾਂਗੀ। ਉਹ ਕਰਦਿਆਂ ਕਰਦਿਆਂ ਨਾ ਮੈਨੂੰ ਰਾਜਕੁਮਾਰ ਆਂਦਾ ਹੈ ਕਿ ਇੱਕ ਸਵਾਮੀ ਜੀ ਆਉਂਦੇ ਨੇ ਹਰਿਦੁਆਰ। ਤੇ ਉਹ ਨਾ ਯੋਗ ਆਂਹਦੇ ਨੇ ਕਰਦੇ ਨੇ ਤੇ ਜਿਹੜੇ ਮੋਟੇ ਨੇ ਉਹ ਪਤਲੇ ਹੋ ਜਾਂਦੇ ਨੇ, ਜਿਹੜੇ ਪਤਲੇ ਉਹ ਠੀਕ ਹੋ ਜਾਂਦੇ ਨੇ ਤੇ ਲਚਕ ਬਣ ਜਾਂਦੀ ਸਰੀਰ 'ਚ ਤੇ ਬਿਮਾਰੀਆਂ ਨਿਕਲ ਜਾਂਦੀਆਂ ਨੇ। ਉਹ ਇਹਨਾਂ ਆਣ ਕੇ ਦੱਸਿਆ ਤੇ ਆਸਤਾ ਲਾ ਦਿੱਤਾ ਤੇ ਸਵਾਮੀ ਜੀ ਆਸਥਾ ਵਿੱਚ ਆ ਗਏ। ਆ ਗਏ ਤੇ ਮੈਂ ਲੱਗੀ ਉਹਦੇ ਨਾਲ, ਸਾਰੇ ਟੱਬਰ ਹੀ ਲੱਗ ਪਏ ਜੀ ਯੋਗਾ ਕਰਨ। ਸਾਰੇ ਅਸੀਂ ਚਾਦਰਾਂ ਵਿਛਾ ਲਈਆਂ ਤੇ ਲੱਗ ਪਏ ਕਰਨ। ਉਹ ਇਹਨਾਂ ਤੇ ਮਾੜਾ ਮੋਟਾ ਕਰਨਾ ਨਾ, ਤੇ ਮੈਂ ਤੇ ਪਾਗਲਾਂ ਲੇਖਾ ਸਵੇਰੇ ਵੀ, ਦੁਪਹਿਰੇ ਵੀ, ਸ਼ਾਮੀ ਵੀ, ਮੈਂ ਤਿੰਨੇ ਟਾਈਮ ਜਿਹੜਾ ਨਾ, ਜਦੋਂ ਸਮਝਾਂ ਮੈਂ ਰੋਟੀ ਖਾਧੀ ਪਚ ਗਈ ਏ, ਤੇ ਉਹ ਮੈਂ ਉਦੋਂ ਕਰਦਿਆਂ ਰਹਿਣਾ। ਸਵਾਮੀ ਜੀ ਲਾ ਲੈਣਾ ਤੇ ਉਦੋਂ ਸਵੇਰੇ ਤੇ ਮੈਂ ਸਵਾਮੀ ਲਾ ਲੈਂਦੀ ਹਾਂ ਨਾ, ਤੇ ਉਹਦੇ ਨਾਲ ਕਰਦੀ ਹਾਂ। ਤੇ ਫਿਰ ਉਹ ਅੱਗੋਂ ਪਿੱਛੋਂ ਮੈਂ ਉਸ ਤਰ੍ਹਾਂ ਹੀ ਕਰਦੀ ਰਹਿਣੀ। ਉਸ ਤਰ੍ਹਾਂ ਕਰਦਿਆਂ ਪਾਣੀ ਗਰਮ ਪੀਂਦੀ ਰਹਿਣਾ। ਕਰਦਿਆਂ ਕਰਦਿਆਂ ਜਿਹੜਾ ਮੈਂ ਖਾਣਾ ਪੀਣਾ ਜਿਹੜਾ ਉਹ ਘੱਟ ਕਰ ਦਿੱਤਾ। ਨਹੀਂ ਤੇ ਅੱਗੇ ਜ਼ਿਆਦਾ ਖਾਂਦੀ ਹਾਂ, ਉਹ ਘੱਟ ਕਰ ਦਿੱਤਾ। ਉਹਦੇ ਨਾਲ ਜਿਹੜਾ ਫਿਰ ਮੈਨੂੰ ਲਚਕ ਮੇਰੀ ਬਣਦੀ ਰਹੀ। ਕਪਾਲਭਾਤੀ ਕਰਨੀ, ਅਨੁਲੋਮ ਵਿਲੋਮ ਕਰਨਾ, ਫਿਰ ਸੁਖਮੈਨ ਕਰਨੀ, ਇਸ ਤਰ੍ਹਾਂ ਮੈਂ ਮਤਲਬ ਕੁਛ ਨਾ ਕੁਛ ਸਾਰਾ ਦਿਨ ਕਰਦਿਆਂ ਰਹਿਣਾ। ਜਿਹੜਾ ਰੋਟੀ ਖਾ ਕੇ ਜਿਹੜੇ ਨਾ ਉਹ ਗੋਡੇ ਮੁੰਦੇ ਕਰਕੇ ਬਹਿ ਜਾਣਾ, ਹੈਂ, ਉਹ ਕਰ ਲੈਣੇ। ਦੂਜੇ ਆਸਣ ਮੈਂ ਨੇੜਨੇ ਪੇਟ ਵਾਲੇ ਉਹ ਵੱਖਰੇ ਕਰ ਲੈਣੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੇਰੇ ਸਰੀਰ 'ਚ ਲਚਕ ਬਣ ਗਈ।
ਮਾਤਾ ਜੀ, ਕੀ ਰੂਟੀਨ ਕੀ ਹੈਗੀ ਹੈ ਤੁਹਾਡੀ? ਜਦੋਂ ਸਵੇਰੇ ਉੱਠਦੇ ਜੇ, ਕਿੰਨੇ ਵਜੇ ਉੱਠਦੇ ਜੇ ਔਰ ਕੀ ਕੁਛ ਕਰਦੇ ਜੇ? ਔਰ ਖਾਸ ਕਰਕੇ ਕਿ ਤੁਹਾਡੇ ਇਸ ਬਾਡੀ ਦਾ ਠੀਕ ਰਹਿਣ ਦਾ ਜਿਹੜਾ ਕਾਰਨ, ਮਤਲਬ ਕੀ ਡਾਈਟ ਕੀ ਹੈ, ਕੀ ਤੁਸੀਂ ਖਾਂਦੇ ਪੀਂਦੇ ਜੇ?
ਮੈਂ ਸਵੇਰੇ ਉੱਠ ਕੇ ਪਾਣੀ ਪੀਂਦੀ ਹਾਂ, ਗਰਮ ਪਾਣੀ ਪੀਂਦੀ ਹਾਂ ਤੇ ਹਾਂ, ਗਲੋਹ ਦੀ ਗੋਲੀ ਹੈ, ਕਦੇ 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 ਖਾ ਲੈਂਦੀ ਹਾਂ। ਕੁਆਰ ਗੰਦਲ ਵਾਲੇ ਉਹ ਕਦੇ ਕਦੇ ਉਹ ਖਾ ਲੈਂਦੀ ਹਾਂ। ਇਸ ਤਰ੍ਹਾਂ ਜਿਹੜਾ ਨਾ ਮੈਂ ਖਾ ਕੇ ਨਾ ਤੇ ਫਿਰ ਪਾਣੀ ਪੂਣੀ ਪੀਣਾ ਤੇ ਯੋਗ ਵੀ ਆਸਣ ਕਰਨਾ ਤੇ ਉਹਦੇ ਨਾਲ ਮੇਰੀ ਜਿਹੜੇ ਠੀਕ ਹੈ। ਫਿਰ ਬਾਅਦ ਵਿੱਚ ਮੈਂ ਲੱਸੀ ਲੁੱਸੀ, ਦੁੱਧ ਦੱਧ ਜਿਹੜਾ ਵੀ ਪੀਣਾ ਪੀ ਲੈਣਾ। ਸਵੇਰੇ ਤੇ ਮੈਂ ਲੱਸੀ ਕਿਸੇ ਮੌਕੇ ਪੀ ਲੈਂਦੀ ਹਾਂ ਤੇ ਉਹ ਵਿੱਚ ਇਹ ਕਿ ਪਾਕਿਸਤਾਨੀ ਲੂਣ ਪਾ ਲਓ, ਜੀਰਾ ਸੋਡਾ ਪਾ ਲਓ, ਉਹ ਪੀ ਲਓ, ਜਾਂ ਸ਼ੱਕਰ ਪਾ ਲਓ, ਉਹ ਪੀ ਲਓ। ਉਹ ਫਿਰ ਨੁਕਸਾਨ ਨਹੀਂ ਕਰਦੀ। ਜਿਹੜੀ ਇਸ ਤਰ੍ਹਾਂ ਅਸੀਂ ਪੀਂਦੇ ਹਾਂ, ਉਹ ਨੁਕਸਾਨ ਕਰਦੀ ਹੈ। ਇਹ ਵੇਖ ਕੇ ਇਹ ਸਵੇਰੇ ਉੱਠ ਕੇ ਕਰ ਲਓ, ਜਾਂ ਅਨਾਰ ਬੰਦਾ ਖਾ ਲਵੇ, ਪੇਟ ਠੀਕ ਰਹੇਗਾ। ਖਾਣ ਵਾਸਤੇ ਜਿਹੜਾ ਨਾ ਹਰੀਆਂ ਚੀਜ਼ਾਂ, ਹਰੀਆਂ ਸਬਜ਼ੀਆਂ ਇਹ ਖਾਣੀਆਂ ਚਾਹੀਦੀਆਂ। ਜਿਹੜੀਆਂ ਅਸੀਂ ਤਲੀਆਂ ਖਾਂਦੇ ਹਾਂ ਨਾ, ਉੱਥੋਂ ਆਣ ਕੇ ਸਾਨੂੰ ਮੋਟਾਪਾ, ਜਿਹੜੀ ਚਾਹ ਪੀਂਦੇ ਹਾਂ, ਹੈਂ, ਚੌਲ ਖਾਂਦੇ ਹਾਂ, ਰਾਜਮਾਂਹ ਖਾਂਦੇ ਹਾਂ, ਇਹਦੇ ਨਾਲ ਸਾਨੂੰ ਦਿੱਕਤਾਂ ਆਉਂਦੀਆਂ। ਜੇ ਹਰੀਆਂ ਸਬਜ਼ੀਆਂ ਜ਼ਿਆਦਾ ਖਾਈਏ, ਇਹਦੇ ਨਾਲ ਪਰੇਸ਼ਾਨੀ ਨਹੀਂ ਹੁੰਦੀ। ਇੱਕ ਟਾਈਮ ਖਾਣਾ ਖਾਣ, ਰਾਤ ਨੂੰ ਖਾਣਾ ਜਿਹੜਾ ਛੱਡ ਦੇਣ। ਤੇ ਰੋਟੀ ਜਿਹੜੀ ਹੈ ਨਾ ਬਿਮਾਰੀ, ਭੁੱਖ ਜਿਹੜੀ ਹੈ ਉਹ ਬਿਮਾਰੀ ਨੂੰ ਖਾਂਦੀ। ਤੇ ਜਿਹੜੀ ਅਸੀਂ ਨਿੱਕੜ ਸੁੱਕੜ ਖਾਂਦਿਆਂ ਰਹਿਣਾ, ਖਾਂਦਿਆਂ ਰਹਿਣਾ, ਤੂੜ ਬਤੂੜਾ ਕਰਦਿਆਂ ਰਹਿਣਾ, ਉਹ ਬਿਮਾਰੀਆਂ ਲਾਉਂਦੀ ਹੈ। ਇਹ ਵੇ ਕਿ ਖਾਣਾ ਜਿਹੜਾ ਇਹ ਘੱਟ ਖਾਣ, ਰਾਤ ਦੁਪਹਿਰ ਨੂੰ ਖਾ ਲੈਣ ਤੇ ਹੋਰ ਜਿਹੜੀਆਂ ਸਬਜ਼ੀਆਂ ਨਾ ਇਹ ਜ਼ਿਆਦਾ ਖਾਣ, ਫਲ ਫਰੂਟ ਖਾਣ, ਤੇ ਇਹ ਫਿਰ ਤੁਹਾਨੂੰ ਰੋਗ ਕੋਈ ਨਹੀਂ ਲੱਗੇਗਾ। ਫਿਰ ਯੋਗਾ ਵੀ ਨਾਲ ਜ਼ਰੂਰ ਕਰੋ, ਯੋਗ ਕਰੋਗੇ ਤੇ ਫਿਰ ਠੀਕ ਰਹੋਗੇ, ਮੋਟਾਪਾ ਵੀ ਘੱਟ ਜਾਂਦਾ, ਪਾਣੀ ਗਰਮ ਪੀਓ ਤੇ ਸਭ ਕੁਝ ਠੀਕ ਹੋ ਜਾਂਦਾ।
ਜਿਸ ਤਰ੍ਹਾਂ ਕਿ ਕਿਹਾ ਜਾਂਦਾ ਕਿ ਹਰ ਤੁਹਾਡੇ ਸਰੀਰ ਦੇ ਵਿੱਚ ਹਰ ਬਿਮਾਰੀ ਨੂੰ ਦੂਰ ਕਰਨ ਲਈ ਕੁਝ ਪੁਆਇੰਟ ਹੈਗੇ ਨੇ ਕਿ ਹਾਂ, ਕਿ ਪੁਆਇੰਟਾਂ ਨਾਲ ਤੁਸੀਂ ਉਹਨੂੰ ਪੁਸ਼ ਕਰੋ, ਦੱਬੋ, ਤਾਂ ਬਹੁਤ ਕੁਝ ਜਿਹੜਾ ਠੀਕ ਹੋ ਜਾਂਦਾ। ਮੈਂ ਚਾਹਾਂਗਾ ਕਿ ਜਿੰਨੇ ਵੀ ਲੋਕ ਸਾਡਾ ਇਹ ਇੰਟਰਵਿਊ ਵੇਖਦੇ ਹੋਣ, ਕੁਝ ਉਹਨਾਂ ਨੂੰ ਵੀ ਫਾਇਦਾ ਹੋ ਜਾਵੇ, ਕਿਉਂਕਿ ਉਹ ਤੁਹਾਡੀ ਇੰਟਰਵਿਊ ਵੇਖ ਕੇ ਹੀ ਘਰ ਬੈਠੇ ਹੀ ਜਿਹੜਾ ਹੈਗਾ ਬਹੁਤ ਕੁਝ ਲਾਭ ਲੈ ਸਕਦੇ ਆ। ਮੈਂ ਚਾਹਾਂਗਾ ਕਿ ਪੁਆਇੰਟਾਂ ਬਾਰੇ ਸਾਰਾ ਦੱਸਿਓ।
ਪੁਆਇੰਟਾਂ ਬਾਰੇ ਕਿ ਇਹ ਹੱਥਾਂ ਵਿੱਚ ਵੀ ਸਾਡਾ ਸਭ ਕੁਝ ਇਲਾਜ ਹੈ। ਇਹ ਜਿਹੜਾ ਅੱਖਾਂ ਦਾ ਹੈ ਨਾ, ਇਹਨੂੰ ਇਹ ਪ੍ਰੈਸ਼ਰ ਜਿਹੜਾ ਨਾ, ਇਹ ਦੇਵੋ ਅੱਖਾਂ ਦੇ ਨਜ਼ਰ ਜਿਹੜੀ ਹੈ ਨਾ, ਇਹ ਕਿਸੇ ਮੌਕੇ ਚਾਹ ਚੂਹ ਜਿਹੜੀ ਪੀਤੀ ਹੁੰਦੀ ਹੈ ਨਾ, ਜਿਹੜੀ ਰੋਟੀ ਖਾਧੀ ਹੁੰਦੀ ਹੈ, ਉਹ ਗੈਸ ਹੁੰਦੀ ਹੈ, ਅੱਖਾਂ ਅੱਗੇ ਆ ਜਾਂਦੀ ਹੈ। ਅਤੇ ਜਦੋਂ ਅਸੀਂ ਇਹ ਕਰਨੇ ਆ ਜਾਂ ਅਨੁਲੋਮ ਵਿਲੋਮ ਕਰਨੇ ਆ ਅਤੇ ਇਹਦੇ ਨਾਲ ਇਹ ਜਿਹੜਾ ਕਰਨੇ ਆ, ਮਤਲਬ ਇਹਦਾ ਫਾਇਦਾ ਇਹ ਇੱਕ BP ਜਿਹੜਾ ਹੈ ਇਹ ਨਹੀਂ ਵਧੇਗਾ ਨਾ ਘਟੇਗਾ, ਇਹ ਠੀਕ ਰਹੇਗਾ। ਇੱਕ ਇਹਦੀਆਂ ਨਾਲ ਅੱਖਾਂ ਜਿਹੜੀਆਂ ਨਜ਼ਰ ਠੀਕ ਰਹੇਗੀ, ਕੰਨ ਠੀਕ ਰਹਿਣਗੇ, ਹੈਂ, ਛਾਤੀ ਨੂੰ ਜਿਹੜਾ ਪੂਰੀ ਆਕਸੀਜਨ ਅਸੀਂ ਭਰਨੇ ਆ, ਇਹਦੇ ਨਾਲ ਬੜੇ ਸਾਡੇ ਸੈੱਲ ਜਿਹੜੇ ਕਮਜ਼ੋਰ ਨੇ ਚਾਰਜ ਹੋ ਜਾਂਦੇ। ਇਹ ਬਹੁਤ ਫਾਇਦੇਮੰਦ। ਇੱਕ ਬਸਤਰੀ ਦਾ ਜਿਹੜਾ ਲੰਮੇ ਗਹਿਰੇ ਸਾਹ ਭਰਨੇ ਆ ਨਾ, ਇਸ ਤਰ੍ਹਾਂ ਵੀ ਕਰ ਸਕਦਾ। ਫਿਰ ਇਹਦੇ ਨਾਲ ਇਸ ਤਰ੍ਹਾਂ ਇੱਕ ਤਾਂ ਅਸੀਂ ਉਹਦੇ ਨਾਲ ਪਰਮਾਤਮਾ ਨਾਲ ਜੁੜ ਜਾਂਦੇ ਹਾਂ। ਇਹ ਆਕਸੀਜਨ ਪੂਰੀ ਫੇਫੜਿਆਂ ਦੇ ਵਿੱਚ ਜਾਣੀ ਚਾਹੀਦੀ ਪੂਰੀ। ਇਹ ਬੜੇ ਫਾਇਦੇਮੰਦ ਹੈ। ਸ਼ੂਗਰ ਕੀ ਹਰ ਬਿਮਾਰੀ ਜਿਹੜੀ ਹੈ ਨਾ ਇਹ ਠੀਕ ਹੁੰਦੀ ਹੈ। ਚਾਰਜ ਹੋ ਜਾਂਦੇ ਨੇ ਜਿਹੜੇ ਸੈੱਲ ਸਾਡੇ ਕਮਜ਼ੋਰ ਨੇ ਨਾ, ਜਿਵੇਂ ਅਸੀਂ ਫੋਨ ਚਾਰਜ ਕਰਨੇ ਆ ਨਾ, ਇਸ ਤਰ੍ਹਾਂ ਹੀ ਸਰੀਰ ਜਿਹੜਾ ਨਾ ਇਹ ਚਾਰਜ ਹੋ ਜਾਂਦਾ, ਇਹ ਕਮਜ਼ੋਰੀ ਸਾਰੀ ਠੀਕ ਹੋ ਜਾਂਦੀ।
ਇੱਕ ਖਾਸ ਕਰਕੇ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿ ਸਰਵਾਈਕਲ ਦੀ ਬੜੀ ਪ੍ਰੋਬਲਮ ਹੁੰਦੀ ਹੈ। ਮੈਂ ਚਾਹਾਂਗਾ ਕਿ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਨਾ ਤੁਸੀਂ ਸਰਵਾਈਕਲ ਦੇ ਜਿਹੜੇ ਪੁਆਇੰਟ ਹੈਗੇ ਆ ਉਹ ਥੋੜ੍ਹਾ ਕਰਕੇ ਦੱਸੋ। ਮੈਂ ਸਵਿਤਾ ਜੀ, ਤੁਸੀਂ 2 ਮਿੰਟ ਆਓ ਅੱਗੇ ਨਾ ਤੇ ਹਾਂਜੀ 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 ਹਾਂਜੀ, ਕੀ ਕੀ ਪ੍ਰੋਬਲਮ ਹੁੰਦੀ ਹੈ ਖਾਸ ਕਰਕੇ ਜਿਹੜੀ ਸਰਵਾਈਕਲ ਦੀ, ਕਿਸ ਕਾਰਨ ਕਰਕੇ ਹੋ ਜਾਂਦੀ ਹੈ?
ਇਹ ਜਿਹੜੀਆਂ ਚੀਜ਼ ਆ ਨਾ, ਇਹ ਆਹ ਇੱਥੇ ਹੁੰਦੀ ਹੈ ਸਰਵਾਈਕਲ। ਇਹਨੂੰ ਇਸ ਤਰ੍ਹਾਂ ਪੁਆਇੰਟ ਦਵਾਈ ਜਾਓ। ਇਹ ਜਿਹੜਾ ਨਾ ਇੱਥੋਂ ਐਸੇ ਚੀਜ਼ ਤੋਂ ਲੱਕ ਦਰਦ ਜਾਂਦੀ ਹੈ, ਲੱਕ 'ਚ ਦਰਦ ਹੁੰਦੀ ਹੈ, ਇਸੇ ਚੀਜ਼ ਤੋਂ ਲੱਤ ਦਰਦ ਹੁੰਦੀ ਹੈ, ਇਸੇ ਤੇ ਬਾਂਹ 'ਚ ਆ ਜਾਂਦੀ। ਇਹੋ ਹੀ ਨੁਕਸ ਜਿਹੜਾ ਨਾ ਇਹ ਸਾਨੂੰ ਫਿਰ ਇੱਥੇ ਹੁੰਦੀ ਹੈ ਨਾੜ। ਇਹ ਵੇਖੋ, ਇਹ ਜਿਹੜੀ ਚੀਜ਼ ਹੈ ਨਾ, ਇਹ ਚੀਜ਼ ਇੱਥੇ, ਇਹਨੂੰ ਇਸ ਤਰ੍ਹਾਂ ਪ੍ਰੈਸ਼ਰ ਦੇ ਜਾਂਗੇ।
ਤੇ ਮਾਤਾ ਜੀ, ਇਹਦੀ ਕੋਈ ਟਾਈਮਿੰਗ ਹੁੰਦੀ ਹੈ ਜਾਂ ਕੋਈ ਕਿ ਕਿੰਨਾ ਕੁ ਟਾਈਮ ਕਰਨਾ ਹੁੰਦਾ ਹੈ?
ਇਹ 5-10 ਮਿੰਟ ਜਿਹੜਾ ਹੈ ਕਰੋ ਇਹਨੂੰ। ਇਹ ਵੇਖੋ, ਇਸ ਤਰ੍ਹਾਂ 10 ਮਿੰਟ ਇਹਨੂੰ ਕਰੋਗੇ ਨਾ ਤੇ ਫਿਰ ਜਿਹੜਾ ਫਿਰ ਇਹਨੂੰ ਇਸ ਤਰ੍ਹਾਂ ਕਰੋ। ਇਹ ਚੀਜ਼ਾਂ ਜਿਹੜੀਆਂ, ਇਹਨੂੰ ਤੇਲ ਲਵੋ ਤੇ ਇਹ ਮਸਾਜ ਕਰੋ। ਇਹ ਚੀਜ਼ ਜਿਹੜੀ ਹੈ ਮਸਾਜ ਕਰ ਦਿਓ। ਇਹ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਨਾ, ਇਹਦੇ ਨਾਲ ਸਰਵਾਈਕਲ ਤੋਂ ਇਹ ਜਿਹੜੀਆਂ ਨਾ ਭਾਰਾ ਹੋ ਜਾਂਦਾ। ਇੱਥੇ ਸਰਵਾਈਕਲ ਤੋਂ ਇਹ ਜਿਹੜੀ ਚੀਜ਼ਾਂ ਨੇ ਇਹ ਹੋ ਜਾਂਦੀਆਂ ਨੇ। ਇਹ। ਫਿਰ ਇਹਨੂੰ ਇਸ ਤਰ੍ਹਾਂ ਕਰਕੇ ਇਹਨੂੰ ਇਹ ਕਰੋ। ਇੱਥੋਂ ਲੈ ਆਇਓ ਪੂਰਾ, ਇਹ ਇੱਥੋਂ ਦਬਾ ਲੈ ਕੇ ਇੱਥੋਂ ਇਹ। ਫਿਰ ਇਹਨੂੰ ਇਸ ਤਰ੍ਹਾਂ ਕਰਕੇ ਨਾ ਲਾਇਓ। ਇਹ ਜਿਹੜੀ ਚੀਜ਼ ਹੈ ਨਾ, ਇਹ ਸਾਰੀ ਹਲਕੀ ਹੋ ਜਾਂਦੀ ਹੈ ਜਦੋਂ ਇਹ ਅਸੀਂ ਪੁਆਇੰਟ ਦਬਾਉਂਦੇ ਹਾਂ ਨਾ। ਤੇ ਇਸ ਤਰ੍ਹਾਂ ਇਹ ਮੇਰੇ ਕੋਲ ਅੰਗੂਠੀ ਖਲੋ, ਮੈਂ ਤੈਨੂੰ ਦੱਸਾਂ। ਇਹ ਜਿਹੜੀ ਅੰਗੂਠੀ ਹੈ ਨਾ, ਇਹ ਨਾਲ ਇਸ ਤਰ੍ਹਾਂ ਅੰਗੂਠੇ 'ਚ ਪਾ ਲੈਣੀ ਆ ਤੇ ਆਹ ਵੇਖ, ਲੱਗਦਾ ਅਰਮਾਨ? ਹਾਂ, ਲੱਗਦਾ ਸੁੱਖ ਕਿ ਨਹੀਂ?
ਹਾਂਜੀ, ਹਾਂਜੀ, ਬਿਲਕੁਲ ਰਿਲੈਕਸ ਹੋ ਗਿਆ।
ਇਹ ਹਲਕਾ ਹੋ ਜਾਂਦਾ ਤੇ ਐਂ ਅਗਲੇ ਦੀ ਸਰਵਾਈਕਲ ਜਿਹੜੀ ਆ ਠੀਕ ਤੇ ਦਿਮਾਗ ਸਾਰਾ ਹੌਲਾ ਹੋ ਜਾਂਦਾ ਹੈ। ਬਸ ਇਸ ਤਰ੍ਹਾਂ ਹੀ ਇਹ ਕਰੋ, ਇਹਦੇ ਨਾਲ ਬਸ ਸਰੀਰ ਜਿਹੜੇ ਸਾਰਾ ਕਾਇਮ ਹੋ ਜਾਂਦਾ।
ਇਹ ਵੀ ਲੋਕਾਂ ਨੂੰ ਨਾ ਖਾਸ ਕਰਕੇ ਪੇਟ ਦੀ ਜਿਹੜੀ ਗੈਸ ਹੁੰਦੀ ਹੈ, ਹਨਾ, ਜਦੋਂ ਗੈਸ ਹੁੰਦੀ ਹੈ ਤੇ ਉਹਦੇ ਨਾਲ ਕਈਆਂ ਨੂੰ ਚੱਕਰ ਵੀ ਆਉਂਦੇ ਆ, ਕੁਛ ਵੀ ਆਉਂਦੇ ਆ, ਉਹਦੇ ਵਾਸਤੇ ਜਿਹੜਾ ਹੈਗਾ ਕਿ ਕਿਹੜਾ ਆਸਨ ਜਿਹੜਾ ਹੈਗਾ ਸੌਖਾ ਹੋਵੇ?
ਇਹ ਵੀ ਇੱਕ ਕਪਾਲਭਾਤੀ ਕਰਨ, ਇਹ ਵੀ ਗੈਸ ਵਾਸਤੇ ਹੀ ਹੈ। ਫਿਰ ਇਹ ਮੰਡੂ ਦਾ ਆਸਨ ਕਰਨ, ਇਹਦੇ ਨਾਲ ਵੀ ਗੈਸ ਜਿਹੜੀ ਆ, ਮੰਡੂ ਦਾ ਆਸਨ ਤੇ ਇਸ ਤਰ੍ਹਾਂ ਸਵਾਸ ਭਰਨ। ਇਹ ਨਾਲ ਕਪਾਲਭਾਤੀ ਬਸ ਕਰੀ ਜਾਓ। ਇਹ ਵੀ 5 ਮਿੰਟ ਰੁਕਾਂਗੇ, ਕਰਾਂਗੇ ਤੇ ਫੇਰ ਇਹਦੇ ਵਿੱਚੋਂ ਕੋਈ ਚੀਜ਼ ਹੈ ਜਿਹੜੀ ਨਹੀਂ ਠੀਕ ਹੋਈ, ਇਹ ਸ਼ੂਗਰ ਵੀ ਠੀਕ ਹੋਏਗੀ, ਗੈਸ ਵੀ ਠੀਕ ਹੋਏਗੀ।
ਇਹ ਕਪਾਲਭਾਤੀ ਨਾਲ ਚੱਲੇਗੀ। ਇਹ ਇਸ ਤਰ੍ਹਾਂ ਇਹਦੇ ਨਾਲ, ਤੇ ਫਿਰ ਇਹ ਜਿਹੜਾ ਖੱਬਾ ਪਾਸਾ ਲੈ ਕੇ ਨਾ, ਖੱਬਾ ਹੱਥ ਥੱਲੇ, ਉੱਪਰ ਸੱਜਾ, ਫਿਰ ਇਸ ਤਰ੍ਹਾਂ ਸਵਾਸ ਭਰ ਕੇ ਹੁਣ ਪੂਰਾ ਨਾਲ ਪੇਟ ਨੂੰ ਇਸ ਤਰ੍ਹਾਂ ਦਬਾ ਦੇ ਕੇ, ਪੂਰਾ ਦਬਾ ਦੇ ਕੇ ਤੇ ਇਸ ਤਰ੍ਹਾਂ। ਇਹ ਕਰਨ ਨਾਲ, ਰੁਕਣ ਨਾਲ ਫਾਇਦਾ ਹੈ। ਰੁਕਾਂਗੇ ਤੇ 5 ਮਿੰਟ ਕਰਾਂਗੇ ਫਿਰ ਇਹਦਾ ਫਾਇਦਾ, ਤੇ ਜੇ ਅਸੀਂ ਨਾਲ ਹੀ ਇੰਝ ਕਰਕੇ ਐਂ ਕਰਾਂਗੇ, ਉਹ ਨਹੀਂ ਫਾਇਦਾ ਇਹਦਾ। ਤਾਂ ਹੀ ਫਿਰ ਇਹ ਪੇਟ, ਹੁਣ ਮੇਰੇ ਦੰਦ ਨਹੀਂ, ਪਿੱਤਾ ਨਹੀਂ, ਮੈਂ ਹੁਣ ਕੋਈ ਵੀ ਚੀਜ਼ ਖਾ ਲਾਂ ਤੇ ਉਹਦੇ ਨਾਲ ਗੈਸ ਹੁੰਦੀ, ਪਰ ਮੈਂ ਸਵੇਰੇ ਟੈਟ ਹੁੰਦਾ ਮੇਰਾ ਪੇਟ, ਮੈਂ ਉਹਨੂੰ ਇਸ ਤਰ੍ਹਾਂ ਕਰ ਕਰਕੇ ਨਾ ਮੰਡੂ ਦਾ ਆਸਣ, ਫਿਰ ਇਹਨੂੰ ਨਰਮ ਕਰਨੀ ਆ। ਨਰਮ ਕਰਕੇ ਪਾਣੀ ਗਰਮ ਪੀਤਾ ਹੁੰਦਾ, ਫਿਰ ਮੇਰਾ ਪੇਟ ਸਾਫ਼ ਹੁੰਦਾ।
ਮਤਲਬ ਜੀ, ਹੁਣ ਤੁਹਾਡੀ ਕਿੰਨੀ ਉਮਰ ਹੋ ਗਈ ਹੈ? ਔਰ ਕਹਿੰਦੇ ਨੇ ਕਿ ਜਦੋਂ ਤੁਹਾਡੀ ਉਮਰ 'ਚ ਲੋਕ ਆ ਜਾਂਦੇ ਨੇ ਤੇ ਗੋਡੇ ਗਿੱਟੇ ਦਰਦ ਜਿਹੜੇ ਹੈਗੇ ਆ ਸ਼ੁਰੂ ਹੋ ਜਾਂਦੇ ਨੇ, ਤੇ ਕਿੰਨਾ ਹੀ ਤੁਹਾਡਾ ਪਹਿਲਾ ਵਜਨ ਤੇ ਜਿਹੜਾ ਹੁਣ ਕਿੰਨਾ ਹੈਗਾ?
ਵਜਨ ਪਹਿਲਾਂ ਤਾਂ ਮੇਰਾ 120 ਕੁ ਕਿੱਲੋ ਹੈ ਸੀ। ਮੁੜ ਕੇ ਮੈਂ ਨਾ ਉਦੋਂ ਤਲਾਇਆ ਨਹੀਂ ਸੀ, ਉਂਝ ਅੰਦਾਜ਼ਾ ਮੇਰਾ ਇੰਨਾ ਹੈ ਸੀ ਕਿ ਜਦੋਂ ਮੈਂ ਠੀਕ ਹੋ ਗਈ ਹਾਂ ਨਾ, ਉਦੋਂ ਮੇਰਾ 80 ਤੇ 5 85 ਕਿੱਲੋ। ਮੈਂ ਮਤਲਬ ਬਿਲਕੁਲ ਠੀਕ, ਤੰਦਰੁਸਤ, ਇੰਨਾ ਮੇਰਾ ਵਜਨ ਸੀ। ਉਹ ਫਿਰ ਮੈਂ ਜਦੋਂ ਮੇਰੀ ਪੱਥਰੀ ਜਿਹੜੀ ਸੀ ਨਾ ਪਿੱਤੇ ਦੀ, ਉਹ ਨਾ ਲੋਕੀ ਆਂਦੇ ਹਨ ਕਿ ਇਹ ਨਹੀਂ ਨਿਕਲਦੀ ਇਸ ਤਰ੍ਹਾਂ, ਇਹ ਆਪਰੇਸ਼ਨ ਹੀ ਕਰਾਉਣੇ ਪੈਂਦਾ। ਜਿਹਨੇ ਬੋਲਣਾ ਆਖਣਾ ਆਪਰੇਸ਼ਨ ਹੀ ਕਰਾ। ਮੈਂ ਜੇ ਹਰਿਦੁਆਰ ਜਾਂਦੀ, ਉਹਨਾਂ ਕੋਲ ਜੜੀਆਂ ਬੂਟੀਆਂ ਖਾਂਦੀ, ਤੇ ਇੱਕ ਦੀ ਉੱਥੇ ਜਿਹੜੀ ਪਿੱਤੇ ਦੀ ਪੱਥਰੀ ਹੈ, ਉਹਨੇ ਪਾਣੀ ਰੱਬ ਜਾਣੇ ਪੀਤਾ ਖੁੱਲ੍ਹਾ, ਸਾਡੇ ਜਾਣ ਦੀ ਗੱਲ ਹੈ। ਉੱਥੇ ਉਹਨਾਂ ਜਦੋਂ ਕਪਾਲਭਾਤੀ ਕੀਤੀ ਨਾ, ਕਪਾਲਭਾਤੀ ਕੀਤੀ, ਉਹਦੀ ਮੂੰਹ ਰਾ ਪੱਥਰੀ ਨਿਕਲ ਆਈ। ਵੇਖੋ ਕਰਮਾਂ ਦੀ ਗੱਲ, ਅਸੀਂ ਆਪਰੇਸ਼ਨ ਕਰਾ ਕੇ ਕੀਤਾ, ਪਿੱਤਾ ਕਢਾ ਦਿੱਤਾ, ਪਾਚਨ ਸ਼ਕਤੀ ਘਟਾ ਦਿੱਤੀ। ਹੈਂ, ਇਹ ਵੇਖੇ ਉਦੋਂ ਅਸੀਂ ਇਹਨੂੰ ਪਤਾ ਨਹੀਂ ਸੀ ਤੇ ਪਿੱਤੇ ਦਾ ਆਪਰੇਸ਼ਨ ਕਰਾ ਲਿਆ, ਤੇ ਜੇ ਪਤਾ ਹੁੰਦਾ ਤਾਂ ਫੇਰ ਤੇ ਨਹੀਂ ਨਿਕਲਣੀ। ਇਹ ਵੇਖ ਕੇ ਜੜੀਆਂ ਬੂਟੀਆਂ ਜਿਹੜੀਆਂ ਨੇ, ਇਹ ਬਹੁਤ
ਕੀ ਨਾਂ ਤੁਹਾਡਾ ਜੀ?
ਹਾਂਜੀ, ਕਵਲਪ੍ਰੀਤ ਕੌਰ।
ਕਵਲ ਜੀ, ਤੁਸੀਂ ਕਿੰਨੀ ਦੇਰ ਤੋਂ ਮਾਤਾ ਜੀ ਦੇ ਨਾਲ, ਅਸੀਂ ਦੇਖਿਆ ਕਿ ਤੁਸੀਂ ਅੱਜ ਸਵੇਰੇ ਯੋਗਾ ਵੀ ਕਰਨ ਦੇ ਸੀ, ਹਨਾ? ਹੁਣ ਜਿੰਨੀ ਵੀ ਐਕਸਰਸਾਈਜ਼ ਤੁਹਾਨੂੰ ਕਰ ਰਹੇ ਨੇ, ਕਿੰਨਾ ਕੁ ਫਾਇਦਾ ਹੋਇਆ ਔਰ ਮਾਤਾ ਜੀ ਬਾਰੇ ਕੀ ਕਹਿਣਾ ਚਾਹੁੰਦੇ?
ਮਾਤਾ ਜੀ ਤਾਂ ਬਹੁਤ ਵਧੀਆ, ਯਾਨੀ ਕਿ ਬਹੁਤ ਜ਼ਿਆਦਾ ਵਧੀਆ। ਅਸੀਂ ਇਹਨਾਂ ਕੋਲ ਸਿੱਖਿਆ ਵਾ ਤੇ ਚਲੋ ਜੋ ਵੀ ਇਹਨਾਂ ਦੀ ਸਿਹਤ ਵੇਖ ਕੇ ਤੇ ਸਾਨੂੰ ਆਪਣੇ ਆਪ ਨੂੰ ਤੇ ਬਹੁਤ, ਅਸੀਂ ਕਹਿੰਦੇ ਕਿ ਅਸੀਂ ਇਹਨਾਂ ਤੋਂ ਬਹੁਤ ਥੱਲੇ ਗਏ ਹਾਂ, ਬਹੁਤ ਜ਼ਿਆਦਾ ਥੱਲੇ ਗਏ ਹਾਂ। ਤੇ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਅਸੀਂ ਵੀ ਇਹਨਾਂ ਵਾਂਗੂ ਥੋੜ੍ਹਾ ਹੋਈਏ ਤੇ ਹੁਣ ਵੀ ਇਹ ਕਰ ਰਹੇ ਤੇ ਮੈਨੂੰ ਬਹੁਤ ਜ਼ਿਆਦਾ ਆਰਾਮ ਮਿਲ ਰਿਹਾ। ਹਾਂਜੀ।
ਇਹ ਯੋਗ ਜਿਹੜਾ ਹੈ, ਸਵੇਰੇ ਉੱਠ ਕੇ ਪਹਿਲਾਂ ਪਾਣੀ ਗਰਮ ਪੀਣ, ਪੇਟ ਸਾਫ਼ ਕਰ ਲੈਣਾ। ਪੇਟ ਸਾਫ਼ ਕਰਕੇ ਫੇਰ ਕਪਾਲਭਾਤੀ, ਸਾਰੇ ਜਿਹੜਾ ਨਾ ਆਸਣ ਉਸਣ ਜਿਹੜਾ ਵਿੱਚ ਆਉਂਦੇ ਨੇ ਉਹ ਕਰੋ, ਵੇਖ ਵੇਖ ਕੇ ਨਾ ਕਰੋ। ਯੋਗ ਕਰੋਗੇ ਨਾ ਤੇ ਤੰਦਰੁਸਤ ਆਪਣੇ ਆਪ ਹੀ ਹੋ ਜਾਓਗੇ। ਇਹਦੇ ਵਿੱਚ ਇੰਨਾ ਲਾਭ ਹੈ ਜਿਹੜਾ ਸਵਾਸਾਂ ਦਾ, ਅਨੁਲੋਮ ਵਿਲੋਮ ਦਾ, ਕਪਾਲਭਾਤੀ ਦਾ ਬਹੁਤ ਫਾਇਦਾ ਹੈ। ਜਿਹੜੇ ਤੁਹਾਨੂੰ ਦੱਸੇ ਨਾ ਆਸਣ ਉਸਣ ਵਿੱਚ ਇਹ ਸਾਰਾ ਕੁਝ ਦੱਸਿਆ, ਉਹ ਸਾਰੇ ਕਰੋ। ਹੈਂ, ਥੋੜ੍ਹਾ ਥੋੜ੍ਹਾ ਸਾਰੇ ਆਸਣ ਕਰਦੇ ਰਹੋ। ਕਰੋਗੇ ਤੇ ਇਹ ਵੇ ਕਿ ਘੰਟਾ ਘੰਟਾ 2 ਘੰਟੇ ਜਿਹੜਾ ਨਾ ਸਰੀਰ ਵਾਸਤੇ 2 ਘੰਟੇ ਕੱਢਣੇ ਚਾਹੀਦੇ। ਸਵੇਰੇ ਕੋਈ ਕੰਮ ਨਹੀਂ ਹੁੰਦਾ, ਸਵੇਰੇ 4 ਵਜੇ ਉੱਠੋ। ਹੁਣ ਜਾਗ ਤੇ ਆ ਜਾਂਦੀ 2-2:30 ਵਜੇ ਹੋਈ। ਹੈਂ, ਮੈਂ 2:30 ਵਜੇ ਉੱਠੀ ਹਾਂ। ਉੱਠ ਕੇ ਪਾਣੀ ਪੂਣੀ ਪੀ ਕੇ ਤੇ ਥੋੜ੍ਹਾ ਬਹੁਤਾ ਯੋਗ ਕਰਕੇ ਫਿਰ ਮੈਂ ਕੋਠੇ 'ਤੇ ਗਈ। ਕੋਠੇ 'ਤੇ ਜਾ ਕੇ ਆਪਣੇ ਪਰਦੇ ਪੁਰਦੇ ਚੁੱਕ ਕੇ ਮੈਂ ਕਿਹਾ ਪੌਦਿਆਂ ਨੂੰ ਹਵਾ ਵੂ ਲੱਗੇ, ਹੈਂ, ਤੇ ਸਾਰਾ ਕਰਕੇ ਫਿਰ ਮੁੜ ਕੇ ਮੈਂ ਆਪਣੇ ਇਸ਼ਨਾਨ ਸ਼ਨੂਨ ਕਰਕੇ ਤੇ ਇੱਥੇ ਯੋਗ 'ਤੇ ਆ ਵੀ ਗਈ।
ਅਸੀਂ ਦੇਖਿਆ ਕਿ ਜਿਹੜੇ ਤੁਸੀਂ ਆਸਨ ਕਰਦੇ ਜੇ, ਲੇਕਿਨ ਬਹੁਤ ਕਠਿਨ ਹੈ। ਹੋ ਸਕਦਾ ਕਿ ਤੁਹਾਡੀ ਇੰਟਰਵਿਊ ਜਿਹੜੇ ਹੁਣ ਵੇਖਦੇ ਹੋਣਗੇ, ਉਹ ਕੋਸ਼ਿਸ਼ ਕਰਨਗੇ ਕਰਨ ਦੀ, ਹੋ ਸਕਦਾ ਉਹਨਾਂ ਕੋਲ ਨਾ ਹੋਣ, ਹਨਾ? ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਕਿਸੇ ਦਾ ਆਪਰੇਸ਼ਨ ਹੋਇਆ ਤੇ ਨਹੀਂ ਕਰਨਾ, ਹਨਾ? ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਜਿਹਦਾ ਆਪਰੇਸ਼ਨ ਹੋਇਆ, ਇਹ ਵੇ ਕਿ 5-6 ਮਹੀਨੇ ਜਿਹੜਾ ਸਾਲ ਹੈ ਇਹ ਨਾ ਕਰਨ, ਹੈਂ, ਔਖੇ ਨਾ ਕਰਨ। ਫਿਰ ਹੌਲੀ ਹੌਲੀ ਮਤਲਬ ਜਿਹੜਾ ਲੰਮੇ ਗਹਿਰੇ ਸਾਹ ਲੈਣ, ਅਨੁਲੋਮ ਵਿਲੋਮ ਕਰਨ। ਉਹ ਜਦੋਂ ਸੈੱਲ ਜਿਹੜੇ ਸਾਡੇ ਚਾਰਜ ਹੁੰਦੇ ਜਾਣਗੇ, ਸਾਡੀ ਤਾਕਤ ਬਣਦੀ ਜਾਏਗੀ। ਆਕਸੀਜਨ ਨਾਲ ਬਹੁਤ ਪਾਵਰ ਬਣਦੀ, ਤਾਕਤ ਬਣਦੀ ਹੈ। ਇਹ ਜਦੋਂ ਕਰੋਗੇ, ਫਿਰ ਬਾਅਦ ਵਿੱਚ ਜਦੋਂ ਸਾਲ ਬਾਅਦ ਤੁਸੀਂ ਆਸਣ ਜਿਹੜੇ ਨਾ ਸਹੀ ਸਹੀ ਕਰਨਾ ਚਾਲੂ ਕਰ ਦਿਓ, ਆਪਣੇ ਆਪ ਹੀ ਠੀਕ ਹੋ ਜਾਓਗੇ। ਹਾਂ, ਲਚਕ ਆਪਣੇ ਆਪ ਹੀ ਬਣੇਗੀ। ਮਤਲਬ ਕੋਸ਼ਿਸ਼ ਕਰੋ। ਜੇ ਦਰਦ ਹੁੰਦੀ ਹੈ, ਬਸ ਲੱਤਾਂ ਇਹ ਜਿਹੜੀਆਂ ਨੂੰ ਮੋਟਾਪਾ ਹੈ, ਇਹਨੂੰ ਖਿੱਚਾਂ ਜਿਹੜੀਆਂ ਇਸ ਤਰ੍ਹਾਂ ਕਰਕੇ, ਇਹਨੂੰ ਪੈਰਾਂ ਨੂੰ, ਇਹ ਜਿਹੜੇ ਪੁਆਇੰਟ ਨੇ ਇਹਨਾਂ ਨੂੰ ਇਸ ਤਰ੍ਹਾਂ ਕਰੀ ਜਾਓ। ਜੇ ਨਹੀਂ ਨਾ ਇੱਥੋਂ ਸਿੱਧਾ ਬਾਹਾਂ ਪਹੁੰਚਦੀਆਂ ਤੇ ਇੱਥੇ ਚੁੰਨੀ ਲੈ ਲਓ। ਇਹ ਚੁੰਨੀ ਲੈ ਕੇ ਨਾ ਤੇ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਬਾਹਾਂ ਨਹੀਂ ਕਈਆਂ ਦੀਆਂ ਪਹੁੰਚਦੀਆਂ, ਇੱਥੋਂ ਸਿੱਧਾ ਨਹੀਂ ਜਾਂਦੀਆਂ, ਇੱਥੋਂ ਇਹਨੂੰ ਫੜ ਕੇ ਖਿੱਚ ਲਾਓ ਪੂਰੀ। ਵੇਖੋ, ਇੱਥੋਂ ਇਹ ਪੂਰੀ ਜਿਹੜੀ ਨਾ ਖਿਚਾ ਲੈਂਦਾ, ਇਹ ਖਿਚਾਅ ਪੈਂਦਾ। ਸਵਾਸ ਲੰਮੇ ਲੈਂਦੇ ਹਾਂ, ਨਾਲ ਲੰਮੇ ਗਹਿਰੇ ਸਵਾਸ ਲੈਂਦੇ ਹਾਂ ਤੇ ਵਿੱਚੋਂ ਜਿਹੜੀ ਹੈ ਵਾਈ ਦੀ, ਪਿੱਤ ਦੀ ਹੁੰਦੀ ਤੇ ਇਹੋ ਹੀ ਹੈ, ਬਲਗਮ, ਰੇਸ਼ਾ ਸਾਰਾ ਕੁਝ ਨਿਕਲ ਜਾਂਦਾ।
ਮੇਰਾ ਆਖਰੀ ਸਵਾਲ ਹੈ ਕਿ ਆਪਣੇ ਉਹਨਾਂ ਬੱਚਿਆਂ ਨੂੰ, ਕਿਉਂਕਿ ਬੱਚੇ ਹੀ ਆ ਤੁਹਾਡੇ ਸਾਰੇ ਨਾ, ਤੁਹਾਡੇ ਕੋਲ ਕਿਸ ਤਰ੍ਹਾਂ ਦੀ ਜਿਹੜੀ ਉਹ ਗਾਈਡੈਂਸ ਲੈਣ ਔਰ ਕੀ ਆਪਣਾ ਆਸ਼ੀਰਵਾਦ ਜਿਹੜਾ ਹੈਗਾ ਉਹਨਾਂ ਨੂੰ ਦਿਓਗੇ?
ਆਸ਼ੀਰਵਾਦ ਇਹੋ ਹੀ ਹੈ ਕਿ ਸਵੇਰੇ ਉੱਠਣ, ਉੱਠ ਕੇ ਤੇ ਯੋਗ ਅਭਿਆਸ ਕਰਨ, ਹਾਂ, ਲੰਮੇ ਗਹਿਰੇ ਸਾਹ ਲੈਣ, ਪੇਟ ਪਹਿਲਾਂ ਪਾਣੀ ਗਰਮ ਪੀਣ, ਪਾਣੀ ਜਿਹੜਾ ਕੋਸਾ ਜਿਹਾ ਪੀਣਾ ਚਾਹੀਦਾ, ਉਹਦੇ ਨਾਲ ਪੇਟ ਸਾਫ਼ ਹੋ ਜਾਏ। ਫਿਰ ਯੋਗ ਅਭਿਆਸ ਜਿਹੜਾ ਨਾ ਇਹ ਕਰੋ, ਅਨੁਲੋਮ ਵਿਲੋਮ ਕਰੋ, ਕਪਾਲਭਾਤੀ ਕਰੋ, ਲੰਮੇ ਸਾਹ ਬਸਤਰੀ ਦਾ ਜਿੰਨਾ ਕਰੋ, ਉਹ ਤੇ ਟੁਰਦੇ ਫਿਰਦੇ ਵੀ ਲੰਮੇ ਸਾਹ ਲਵੋ।
ਠੀਕ ਹੈ ਮਾਤਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹਾਂਜੀ, ਤੁਹਾਡਾ ਬਹੁਤਾ ਬਹੁਤਾ ਧੰਨਵਾਦ ਹੈ ਕਿ ਜਿਹੜਾ ਇੰਨਾ ਭਲਾ ਕਰਦੇ ਪਏ ਲੋਕਾਂ ਦਾ।